ਸਾਰੇ ਪਹਿਲਾਂ ਜਪੁਜੀ ਸਾਹਿਬ ਤੋਂ ਸ਼ੁਰੂ ਹੋਣਾ।
ਠੀਕ ਹੈ ਗੱਲ। ਸੁਖਮਨੀ ਸਾਹਿਬ, ਰਹਿਰਾਸ, ਅਰਦਾਸ, ਆਸਾ ਦੀ ਵਾਰ, ਇਹ ਟੇਪ 'ਚ ਭਰਾਉਣ ਚੱਲੇ ਬਾਪੂ?
ਹਾਂ ਜੀ, ਹਾਂ ਜੀ, ਆਹ ਮੈਂਬਰੀਆਂ ਮੇਰੇ ਕੋਲੇ ਆ ਤੇ ਢਾਈ ਢਾਈ ਸੌ ਮੈਂਬਰੀ ਆਉਂਦੀ ਆ, ਉਹ ਭਰ ਕੇ ਜਿਹਨੂੰ ਚਾਹੀਦੀ ਹੁੰਦੀ ਉਹ ਦੇ ਦਈਦੀ ਆ।
ਅੱਛਾ, ਠੀਕ ਹੈ,
ਚੰਗੇ ਚੰਗੇ ਤੋਂ ਚੰਗਾ ਵਿਰਸਾ ਸੁਣਨਗੇ ਤੇ ਚੰਗੇ ਤੋਂ ਚੰਗੇ ਨੌਲੇਜ ਹੋਊਗੀ ਨਾ।
ਠੀਕ ਹੈ, ਚਲ
ਜੇ ਮੇਰੇ ਅੰਦਰ ਸੰਤੋਖ ਹੋਊਗਾ ਤੇ ਮੈਂ ਇੰਨੀ ਸੁੱਕੀ ਰੋਟੀ ਨਾਲ ਵੀ ਗੁਜ਼ਾਰਾ ਕਰਨਾ। ਬੇਸਬਰੇ ਨਾ ਹੋਣ, ਨਾ ਬੇਸਬਰੇ ਹੋਣ ਤੇ ਨਾਲ ਕੁਛ ਨਹੀਂ ਜਾਣਾ। ਗੁਜ਼ਾਰਾ ਹੁਣ ਸਹੀ ਹੋ ਰਿਹਾ ਸਾਰੀ ਦੁਨੀਆ ਦਾ, ਇਹ ਨਹੀਂ ਕਿਹੜਾ ਮੇਰਾ, ਸਾਰੀ ਦੁਨੀਆ ਦਾ ਗੁਜ਼ਾਰਾ ਹੋ ਰਿਹਾ ਆ।
ਠੀਕ ਹੈ।
ਤੇ ਚਾਹੇ ਉਹ ਸਬਰ ਕਰਨ ਚਾਹੇ ਨਾ ਕਰਨ, ਸਬਰ ਦਾ ਸੰਤੋਖ ਦਾ ਥੋੜਾ ਥੋੜਾ ਵੀ ਹੁਣ ਹੁਣ ਬਰੇਡ ਬਟੂਰੇ ਪਰੇ ਆਉਂਦੇ ਆ, ਜੇ ਜ਼ਿਆਦਾ ਹੀ ਢਿੱਡ ਭਰੀ ਜਾਵਾਂਗੇ ਤੇ ਖਰਾਬ ਹੀ ਹੋਣਾ।
SultanpurLodhi ਦੇ ਇਲਾਕੇ ਦੇ ਵਿੱਚ ਲਗਾਤਾਰ ਹੜ੍ਹ ਦੀ ਮਾਰ ਹੈ, ਜਿਹਦੇ ਦੇ ਵਿੱਚ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਬਜ਼ੁਰਗ ਨੂੰ ਬਾਹਰ ਕੱਢ ਕੇ ਲਿਆਂਦਾ। ਬਜ਼ੁਰਗੋ, ਨਾਮ ਕੀ ਹੈ?
ਮੇਰਾ ਦਲਵੀਰ ਸਿੰਘ ਹੈ ਜੀ,
ਦਲਵੀਰ ਸਿੰਘ। ਬਜ਼ੁਰਗੋ, ਕਿੱਥੋਂ ਆਏ ਹੋ?
ਮੈਂ ਜੀ ਬਾਊਪੁਰ ਮੰਡ ਤੋਂ ਆਇਆ।
ਬਾਹੂਪੁਰ ਮੰਡ ਤੋਂ ਆਏ।
ਹਾਂ
ਅੰਦਰ ਫਿਰ ਕੀ ਹਾਲਾਤ ਨੇ?
ਹਾਂਜੀ,
ਹਾਲਾਤ ਕੀ ਅੰਦਰ?
ਹਾਲਾਤ ਦੇਖੋ ਜੀ, ਆਹ ਜਿਹੜੀਆਂ ਬੈਕਾਂ ਨਾ, ਆਹ ਤਾਂ ਹੈਗੀਆਂ ਸਾਡੀਆਂ ਹੀ, ਇਹ ਤਾਂ ਹੈਗੀਆਂ ਚਲੋ ਚਾਲੀ ਪਰਸੈਂਟ ਹੀ ਸਹੀ, ਮਾਲ ਡੰਗਰ ਵੀ ਠੀਕ ਤੇ ਆਪਦੇ ਰਹਿਣ ਸਹਿਣ ਲਈ ਵੀ ਸਹੀ, ਉੱਚੀ ਜਗ੍ਹਾ ਆ।
ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਜਿਹੜਾ ਥੱਲੇ ਦਾ ਇਲਾਕਾ ਚਾਰ ਪੰਜ ਦਸ ਪਿੰਡ, ਉਹ ਪਰੇਸ਼ਾਨ ਆ, ਪਰੇਸ਼ਾਨ ਵੀ ਆ।
ਉਹ ਪਰੇਸ਼ਾਨ।
ਤੇ ਥੋੜੀ ਜਿਹੀ ਸਾਡੇ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਟਾਈਮ ਦੇ ਵਿੱਚ ਦੋ ਤਰ੍ਹਾਂ ਦਾ ਘਾਟਾ ਪੈ ਰਿਹਾ ਹੈ। ਬਈ ਜਿੰਨੀ ਚੀਜ਼ ਆ ਰਹੀ ਆ ਬਾਹਰੋਂ, ਇਹ ਮੁਫਤ ਤੇ ਆ ਰਹੀ ਨਹੀਂ। ਅੱਠ ਨੌ ਸੌ ਰੁਪਈਏ ਨੂੰ ਗੱਠ ਪੈਂਦੀ ਆ ਇੱਕ, ਜਿਹੜੀ ਚਾਰੇ ਦੀ ਆ, ਖੁਦ ਖੁਦ ਮਸ਼ੀਨਰੀ ਆ, ਸਾਰਾ ਕੁਝ ਹੈਗਾ, ਅਸੀਂ ਬਣਾਉਂਦੇ ਆ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ।
ਉਹ ਲੋਕਾਂ ਨੇ ਹੁਣ ਇੰਨਾ ਅਵਾਰਾ ਕਰ ਲਈ ਆ ਵੀ ਮੇਰਾ ਘਰ ਭਰ ਜਾਵੇ, ਘਰ ਭਰ ਜਾਵੇ, ਕੁੜੀਆਂ ਘਰ ਭਰ ਕੇ ਕੀ ਕਰਨਾ, ਤੁਹਾਡੇ ਸਬਰ ਨਹੀਂ ਆ, ਸਬਰ ਸੰਤੋਖ ਆਤਮਾ ਦਾ ਖਤਮ ਹੋ ਗਿਆ।
ਸਬਰ ਨਹੀਂ ਹੈਗਾ। ਇਹ ਬਾਪੂ ਜਿਹੜਾ ਰਾਸ਼ਨ ਪਾਣੀ ਅੰਦਰ ਜਾਂਦਾ ਪਿਆ, ਲੋਕ ਸਟੋਰ ਕਰੀ ਜਾਂਦੇ ਆ, ਮਤਲਬ ਹਨਾ, ਉਹ ਲੋਕਾਂ ਨੂੰ ਫਿਕਰ ਤਾਂ ਹੋਊਗਾ, ਪਰ ਆਪਾਂ ਆਪਾਂ ਜੇ ਕਹਿਣਾ ਲੋਕਾਂ ਨੂੰ ਸੁਨੇਹਾ ਕੀ ਦੇਣਾ ਹੈ ਵੀ ਕਿਵੇਂ ਸਬਰ ਰੱਖਿਆ ਜਾਵੇ?
ਹਾਂ ਦੇਖੋ ਜੀ, ਸਬਰ ਪਤਾ ਕੀ ਰੱਖਣਗੇ, ਇਹ ਤਾਂ ਸੰਤੋਖ ਤਾਂ ਹੈਗਾ ਆਪਦੇ ਮਨ ਨਾਲ। ਜੇ ਮੇਰੇ ਅੰਦਰ ਸੰਤੋਖ ਹੋਊਗਾ ਤੇ ਮੈਂ ਇੰਨੀ ਸੁੱਕੀ ਰੋਟੀ ਨਾਲ ਵੀ ਗੁਜ਼ਾਰਾ ਕਰਨਾ। ਬੇਸਬਰੇ ਨਾ ਹੋਣ, ਨਾ ਬੇਸਬਰੇ ਹੋਣ ਨਾਲ ਕੁਛ ਨਹੀਂ ਜਾਣਾ।
ਬਾਪੂ ਜਦੋਂ ਪਾਣੀ ਆਉਂਦਾ ਡਰ ਲੱਗਦਾ, ਅਠਾਸੀ ਵਾਲਾ ਵੀ ਦੇਖਿਆ ਹੀ ਹੋਣਾ।
ਦੇਖੋ ਜੀ, ਅਠਾਸੀ ਵਾਲਾ ਵੀ ਦੇਖਿਆ ਮੈਂ, ਅਠਾਸੀ ਵਾਲੀ ਡਿਗਰੀ ਤੱਕ ਪਾਣੀ ਹਜੇ ਨਹੀਂ ਆਇਆ, ਮੇਰੇ ਮੇਰੇ ਮੇਰੀ ਬੈਗ ਤੇ ਨਹੀਂ ਆਇਆ।
ਠੀਕ ਹੈ,
ਕਿਉਂ? ਉਹ ਥੋੜਾ ਪਿੱਛੇ ਰਹਿ ਗਿਆ।
ਠੀਕ ਹੈ,
ਅਠਾਸੀ ਵਾਲੀ ਬੈਗ ਤੇ ਮੇਰਾ ਸਰਵਾ ਪੱਕਾ ਕੰਧ ਆ, ਉਹਦੇ ਉੱਤੇ ਖੜ ਕੇ ਮੈਂ ਮੱਝਾਂ ਨੂੰ ਚੜਾ ਕੇ ਖੁਰਲੀ ਦੇ ਵਿੱਚ ਦੁੱਧ ਚੋਇਆ ਹੋਇਆ ਹੈ। ਉਹਨਾਂ ਪਾਣੀ ਹਜੇ ਉੱਚਾ ਨਹੀਂ ਹੋਇਆ।
ਠੀਕ ਹੈ।
ਹਾਂ, ਕਿਉਂਕਿ ਉੱਚਾ ਤਾਂ ਨਹੀਂ ਹੋਇਆ ਵੀ ਪਾਣੀ ਹੈ ਖਿਲਰਿਆ ਹੋਇਆ ਬਣਾ ਰਹੇ।
ਤੁਹਾਨੂੰ ਤਾਂ ਤਜਰਬਾ, ਜਿਹੜੇ ਨਿਆਣੇ ਜਿਹੜੇ ਨਿਆਣੇ ਨੇ, ਜਵਾਕ ਨੇ, ਡਰ ਤਾਂ ਉਹਨਾਂ ਨੂੰ ਲੱਗਦਾ ਹੋਊਗਾ।
ਤਜਰਬਾ ਨਹੀਂ ਜੀ, ਡਰ ਤੇ ਕੀ ਲੱਗਦਾ, ਇੱਥੇ ਬੱਚੇ ਵੀ ਇੱਥੇ ਹੁੰਦੇ ਆ।
ਹਾਂ
ਤੇ ਜਰਨੈਲ ਸਿੰਘ ਕਿ ਨਹੀਂ, ਉਹ ਲੜਕਾ ਆਪਣਾ ਛੋਟਾ, ਉਹ ਬਾਬਿਆਂ ਨੇ ਲਿਆ, ਪੱਚੀ ਸਾਲ ਹੋ ਗਏ ਨੂੰ।
ਹਾਂ,
ਸੇਵਾ 'ਚ ਹੀ ਆ।
ਠੀਕ ਹੈ
ਪੱਚੀ ਸਾਲ ਹੋ ਗਏ ਦੋ ਹਜ਼ਾਰ ਉੱਨੀ ਸੌ ਨੱਬੇ ਨੜਿਨਵੇਂ ਤੋਂ।
ਬਾਪੂ, ਫਿਰ ਨਹੀਂ, ਫਿਰ ਵੀ ਕਿਵੇਂ ਗੁਜ਼ਾਰਾ ਹੋ ਰਿਹਾ ਅੰਦਰ, ਕਿਵੇਂ ਮਤਲਬ ਦਿਨ ਟਪਾਈ ਕਰੀ ਜਾਂਦੇ ਹੋ?
ਦੇਖੋ ਜੀ, ਗੁਜ਼ਾਰਾ ਹੁਣ ਸਹੀ ਹੋ ਰਿਹਾ ਸਾਰੀ ਦੁਨੀਆ ਦਾ, ਇਹ ਨਹੀਂ ਕਿਹੜਾ ਮੇਰਾ, ਸਾਰੀ ਦੁਨੀਆ ਦਾ ਗੁਜ਼ਾਰਾ ਹੋ ਰਿਹਾ ਆ।
ਠੀਕ ਹੈ,
ਤੇ ਚਾਹੇ ਉਹ ਸਬਰ ਕਰਨ ਚਾਹੇ ਨਾ ਕਰਨ, ਸਬਰ ਦਾ ਸੰਤੋਖ ਦਾ ਥੋੜਾ ਥੋੜਾ ਵੀ ਨੇ। ਹੁਣ ਹੁਣ ਬ੍ਰੈਡ ਭਟੂਰੇ ਪਰੇ ਆਉਂਦੇ ਆ, ਜੇ ਜ਼ਿਆਦਾ ਹੀ ਢਿੱਡ ਭਰੀ ਜਾਵਾਂਗੇ ਤੇ ਖਰਾਬ ਹੀ ਹੋਣਾ, ਬਿਮਾਰ ਹੀ ਹੋਣਾ।
ਹਾਂ ਹਾਂ,
ਸਭ ਤੋਂ ਸਿਦਕਦੀ ਆ ਰੋਟੀ ਸੁੱਕੀ ਸੁੱਕੀ।
ਕੀ ਬਾਤ
ਮੈਂ ਜ਼ਿੰਦਗੀ ਭਰ ਮੇਰਾ ਇਹ ਪਚਵੰਜਾ ਕਿਲੋ ਤੋਂ ਵਜਨ ਨਹੀਂ ਵਧਿਆ ਲਗਾਤਾਰ ਪੰਜਾਹ ਸਾਲ।
ਹੈ, ਲੋਕਾਂ ਨੂੰ ਕਹਿੰਦੇ ਆ ਵੀ ਸਬਰ ਰੱਖੋ ਹੈ।
ਪੰਜਾਹ ਸਬਰ ਸੰਤੋਖ ਹੈ, ਦਿੱਤੀ ਪਰਮਾਤਮਾ ਦੀ ਖਾਣੀ ਆ ਨਾ।
ਠੀਕ ਠੀਕ। ਬਾਹਰ ਕਿਉਂ ਆਇਆ? ਕੋਈ ਸੱਟ ਸੁੱਟ ਲੱਗੀ ਆ, ਕੋਈ ਬਿਮਾਰੀ ਸ਼ਮ?
ਨਹੀਂ ਨਹੀਂ, ਸੱਟ ਮੇਰੇ ਲੱਗੀ ਹੋਈ ਆ, ਉਸ ਨਾ ਚੂਕਣਾ ਖਰਾਬ ਹੋਇਆ।
ਅੱਛਾ ਅੱਛਾ,
ਹੁਣ ਮੈਂ ਇੱਕ ਪੌੜੀ ਆ, ਹਾਂ, ਮੈਂ ਰਿਕਾਰਡ ਬਣਾਉਣ ਜਾਣਾ ਆ।
ਕਾਹਦੇ ਰਿਕਾਰਡ ਆਏ?
ਮੈਂ ਤੈਨੂੰ ਨਾ ਮੈਂ ਤੈਨੂੰ ਦੱਸ ਉਹ ਸਾਰੀਆਂ ਮੈਂ ਮੈਂ ਭਰ ਭਰ ਕੇ ਦੇ ਦੇਣਾ।
ਆਏ ਹਾਂ, ਕੋਈ ਨੀ, ਕੋਈ ਨਹੀਂ, ਕੋਈ ਨੀ, ਧਿਆਨ ਨਾਲ ਬਾਪੂ, ਧਿਆਨ ਨਾਲ।
ਮੈਂ
ਸੋ ਇਹ ਬਜ਼ੁਰਗ ਨੇ ਜਿਹੜੇ ਆਪੇ ਆਪੇ ਆਉਣ, ਆਪੇ ਆਉਣਾ। ਅੱਛਾ ਬਾਪੂ, ਰਿਕਾਰਡ ਕੀ ਲੈ ਕੇ ਆਏ ਹੋ?
ਇਹ ਮੈਂ ਤੁਹਾਨੂੰ ਦਿਖਾਉਣਾ,
ਹਾਂ ਹਾਂ,
ਮੈਮਰੀ ਭਰਨ ਚੱਲਿਆ। ਆ ਆ ਆ ਪੜ੍ਹ ਲਾ, ਪੜ੍ਹ ਲਾ ਕੀ ਕੀ ਹੈ ਤੇ ਪੰਜਾਬੀ ਚ ਲਿਖਿਆ ਹੋਊਗਾ
ਅੱਛਾ, ਹਾਂ, ਅੱਛਾ, ਪਾਠ
ਸਾਰੇ। ਪਹਿਲਾਂ ਜਪੁਜੀ ਸਾਹਿਬ ਤੋਂ ਸ਼ੁਰੂ ਹੋਣਾ ਮੈਂ।
ਠੀਕ ਹੈ। ਜਦ ਸੁਖਮਨੀ ਸਾਹਿਬ ਰਹਿ ਰਿਹਾ ਸਰਦਾਸ ਆਸਾ ਦੀ ਵਾਰ, ਇਹ ਟੇਪ ਚ ਭਰਾਉਣ ਚੱਲੇ ਬਾਪੂ?
ਹਾਂ ਜੀ, ਹਾਂ ਜੀ, ਮੈਮਰੀਆਂ ਮੇਰੇ ਕੋਲੇ ਆ ਤੇ ਢਾਈ ਢਾਈ ਸੌ ਦੀ ਮੈਮਰੀ ਆਉਂਦੀ ਆ, ਉਹ ਭਰ ਕੇ ਜਿਹਨੂੰ ਚਾਹੀਦੀ ਹੁੰਦੀ ਉਹ ਦੇ ਦਈਦੀ ਆ।
ਅੱਛਾ, ਠੀਕ ਹੈ ਠੀਕ ਹੈ, ਵੀ ਲੋਕ ਉਹਦੇ ਪਾਠ ਕਰਦੇ ਰਹਿਣ, ਨਾਲੇ ਸਬਰ ਤੇ ਰਹਿਣ।
ਨਾਲੇ ਸਬਰ ਚ ਰਹਿਣਾ, ਨਾਲੇ ਚੰਗੇ ਚੰਗੇ ਤੇ ਚੰਗਾ ਵਿਰਸਾ ਸੁਣਨਗੇ ਤੇ ਚੰਗੇ ਤੋਂ ਚੰਗੇ ਨੌਲੇਜ ਹੋਊਗੀ ਇਹਨਾਂ ਨੂੰ।
ਬਾਪੂ ਡਾਂਗ ਫੜ ਲਾ। ਠੀਕ ਆ ਲੋ, ਠੀਕ ਹੈ, ਚਲੋ ਇਹ ਜ਼ਿੰਦਾ ਦਿਲੀ ਹੈ, ਇਹ ਹੌਸਲਾ ਹੈ। ਬਾਪੂ ਕਹਿੰਦਾ ਵੀ ਠੀਕ ਹੈ ਪਾਣੀ ਆ ਗਿਆ, ਪਰ ਸਬਰ ਰੱਖਣਾ ਚਾਹੀਦਾ, ਸੰਜਮ ਸੰਜਮ ਨਾਲ ਕੰਮ ਲੈਣਾ ਚਾਹੀਦਾ, ਤੇ ਜਿਹੜੇ ਲੋਕ ਸਟੋਰ ਕਰ ਰਹੇ ਨੇ ਉਹ ਅਨਾਜ ਸਟੋਰ ਨਾ ਕਰਨ, ਰਾਸ਼ਨ ਵਾਧੂ ਆ ਰਿਹਾ, ਖਰਾਬ ਨਾ ਕਰਨ। ਮੈਂ ਸਰਖਾਬ ਆਪਣੇ ਸਹਿਯੋਗੀ ਮਿਤੇਸ਼ ਦੇ ਨਾਲ ਰੋਜ਼ਾਨਾ Spokesman SultanpurLodhi.
ਆ ਆ ਵੀ ਸਾਡੇ ਸਰਪੰਚ ਸਾਹਿਬ ਹੀ ਆ।